Theory of cognitive development by Jean Piaget. Jean ਪਿਆਜੇ ਦਾ ਬੌਧਿਕ ਵਿਕਾਸ ਦਾ ਸਿਧਾਂਤ। ਅੱਜ ਅਸੀਂ ਇਸ ਸਿਧਾਂਤ ਬਾਰੇ ਕੁਝ ਗੱਲ ਕਰਾਂਗੇ। ਜੀਨ ਪਿਆਜੇ ਅਨੁਸਾਰ ਸਭ ਤੋਂ ਪਹਿਲਾ ਪੜਾਅ ਇਸ ਸਿਧਾਂਤ ਵਿੱਚ ਸੈਂਸਰੀ ਮੋਟਰ ਸਟੇਜ ਹੈ। ਇਸ ਪੜਾਅ 'ਤੇ ਬੱਚੇ ਸਿਰਫ ਵਰਤਮਾਨ ਵਿੱਚ ਰਹਿੰਦੇ ਹਨ ਔਰ ਉਹ ਪੂਰੀ ਤਰ੍ਹਾਂ ਆਪਣੀਆਂ ਗਿਆਨ ਇੰਦਰੀਆਂ 'ਤੇ ਨਿਰਭਰ ਕਰਦੇ ਹਨ। ਭਾਵ ਕਿ ਉਹ ਦੇਖ ਸਕਦੇ ਹਨ, ਸੁਣ ਸਕਦੇ ਹਨ, ਮਹਿਸੂਸ ਕਰਦੇ ਹਨ, ਛੋਹ ਮਹਿਸੂਸ ਕਰਦੇ ਹਨ। ਇਸ ਤੋਂ ਸਿਵਾ ਉਹਨਾਂ ਦੇ ਦਿਮਾਗ ਵਿੱਚ ਕਿਸੇ ਤਰ੍ਹਾਂ ਦੀ ਕੋਈ ਯਾਦਦਾਸ਼ਤ ਜਾਂ ਕੋਈ ਮੈਮਰੀ ਮੌਜੂਦ ਨਹੀਂ ਹੁੰਦੀ। ਹਾਂ, 8 ਮਹੀਨਿਆਂ ਦੀ ਉਮਰ ਦੇ ਵਿੱਚ ਆਉਂਦਿਆਂ ਆਉਂਦੇ ਬੱਚੇ ਜਿਹੜੇ ਹਨ, ਉਹ ਵਸਤੂਆਂ ਦੀ ਸਥਿਰਤਾ ਨੂੰ ਸਮਝਦੇ ਹਨ। ਅਰਥਾਤ ਕਿ ਜੇ ਵਸਤੂ ਮੌਜੂਦ ਨਹੀਂ ਹੈ ਤਾਂ ਉਹਨਾਂ ਨੂੰ ਲੱਭਦੇ ਹਨ। ਉਹਨਾਂ ਨੂੰ ਇਸ ਗੱਲ ਦੀ ਸਮਝ ਆ ਜਾਂਦੀ ਹੈ ਕਿ ਜੇ ਵਸਤੂ ਦਿਖਾਈ ਨਹੀਂ ਦੇ ਰਹੀ, ਇਸ ਦਾ ਮਤਲਬ ਇਹ ਨਹੀਂ ਹੈ ਕਿ ਵਸਤੂ ਜਾਂ ਵਿਅਕਤੀ ਹੈ ਹੀ ਨਹੀਂ। ਇਸ ਦਾ ਭਾਵ ਹੈ ਕਿ ਉਹ ਦਿਖਾਈ ਨਹੀਂ ਦੇ ਰਹੇ, ਲੇਕਿਨ ਮੌਜੂਦ ਜ਼ਰੂਰ ਹਨ। ਸੋ ਇਹੀ ਹੈ ਇੱਕ ਸਾਡੇ ਕੋਲ ਜਿਹੜਾ ਅਸੀਂ ਕਹਿੰਦੇ ਹਾਂ ਵਸਤੂਆਂ ਦਾ ਗੁਣ, ਉਹਨਾਂ ਦੀ ਸਥਿਰਤਾ ਦਾ ਗੁਣ, ਜਿਹਨੂੰ ਅਸੀਂ ਆਬਜੈਕਟ ਪਰਮਾਨੈਂਸ ਦਾ ਨਾਂ ਵੀ ਦਿੰਦੇ ਹਾਂ। ਔਰ ਇਸ ਨੂੰ ਸਮਝਣ ਦੇ ਲਈ, ਬੱਚਿਆਂ ਨੂੰ ਸਮਝਾਉਣ ਦੇ ਲਈ ਬੱਚਿਆਂ ਦੇ ਨਾਲ ਇੱਕ ਖਾਸ ਤਰ੍ਹਾਂ ਦੀਆਂ ਖੇਡਾਂ ਜਿਹੜੀਆਂ ਹਨ, ਜਿਹਨੂੰ ਅਸੀਂ ਪੀਕਾਬੂ ਗੇਮਸ ਕਹਿੰਦੇ ਹਾਂ, ਉਹ ਖੇਡੀਆਂ ਜਾਂਦੀਆਂ ਹਨ। ਪੀਕਾਬੂ ਗੇਮਸ ਕੋਈ ਖਾਸ ਚੀਜ਼ ਨਹੀਂ ਹੈ। ਦੇਖੋ, ਤੁਸੀਂ ਹੁਣੀ ਸਮਝ ਜਾਓਗੇ ਕਿ ਇਹ ਕੀ ਹੈ। ਆ ਗਈ ਨਾ ਗੱਲ ਸਮਝ? ਆਹੀ ਗੇਮ ਹੈ ਜਿਹੜੀ ਅਕਸਰ ਅਸੀਂ ਆਪਣੇ ਘਰਾਂ ਦੇ ਵਿੱਚ ਛੋਟੇ ਬੱਚਿਆਂ ਦੇ ਨਾਲ ਖੇਡਦੇ ਹਾਂ। ਮੂੰਹ ਲੁਕੋ ਲੈਣਾ, ਝਾਤੇ ਮਾਤੇ, ਜਿਹਨੂੰ ਅਸੀਂ ਆਮ ਭਾਸ਼ਾ 'ਚ ਕਹਿ ਦਿੰਦੇ ਹਾਂ ਕਿ ਜੇ ਮੂੰਹ ਲੁਕੋ ਲਿਆ ਹੈ ਤੇ ਇਸ ਦਾ ਅਰਥ ਇਹ ਨਹੀਂ ਹੈ ਕਿ ਵਿਅਕਤੀ ਗਾਇਬ ਹੋ ਗਿਆ, ਠੀਕ ਹੈ। ਔਰ ਜੇ ਉਹ ਹੈ, ਮੌਜੂਦ ਹੈ, ਦਿਖਾਈ ਨਹੀਂ ਦੇ ਰਿਹਾ। ਇਹੀ ਵਸਤੂਆਂ ਦਾ ਵਿਸ਼ੇਸ਼ ਗੁਣ, ਜਿਸ ਨੂੰ ਅਸੀਂ ਸਥਿਰਤਾ ਦਾ ਗੁਣ ਕਹਿੰਦੇ ਹਾਂ, ਇਹ ਬੱਚੇ ਇਸ ਉਮਰ ਦੇ ਵਿੱਚ ਸਿੱਖ ਲੈਂਦੇ ਹਨ, ਜਾਣ ਜਾਂਦੇ ਹਨ। ਇਸ ਪੜਾਅ ਦੇ ਅੰਤਮ ਬਿੰਦੂ ਵੱਲ ਆਉਂਦਿਆਂ ਆਉਂਦਿਆਂ ਬੱਚੇ ਭਾਵਨਾਵਾਂ ਅਤੇ ਵਸਤੂਆਂ ਨੂੰ ਦਰਸਾਉਣ ਲਈ ਸ਼ਬਦਾਂ ਦੀ ਵਰਤੋਂ ਕਰ ਸਕਦੇ ਹਨ। ਭਾਵ ਕਿ ਭਾਸ਼ਾ ਪ੍ਰਗਟ ਹੁੰਦੀ ਹੈ, ਮਹਿਸੂਸ ਕਰਦੇ ਹਨ ਕਿ ਉਹਨਾਂ ਨੂੰ ਸ਼ਬਦਾਂ ਦੀ ਲੋੜ ਹੈ ਔਰ ਉਹ ਵਸਤੂਆਂ, ਵਿਅਕਤੀਆਂ, ਵਰਤਾਰਿਆਂ ਨੂੰ ਆਪਣੇ ਦਿਮਾਗ ਵਿੱਚ ਸਟੋਰ ਕਰਨਾ ਸ਼ੁਰੂ ਕਰ ਦਿੰਦੇ ਹਨ, ਲੇਬਲ ਕਰਨਾ ਸ਼ੁਰੂ ਕਰ ਦਿੰਦੇ ਹਨ ਔਰ ਲੋੜ ਪੈਣ 'ਤੇ ਉਹਨਾਂ ਨੂੰ ਰੀਕਾਲ ਵੀ ਕਰ ਸਕਦੇ ਹਨ, ਉਹਨਾਂ ਨੂੰ ਯਾਦ ਵੀ ਕਰ ਸਕਦੇ ਹਨ। ਦੋਸਤੋ, 2 ਸਾਲ ਦੀ ਉਮਰ ਤੱਕ ਆਉਂਦੇ ਆਉਂਦੇ ਬੱਚਿਆਂ ਕੋਲ ਲਗਭਗ 50 ਸ਼ਬਦਾਂ ਦੀ ਡਿਕਸ਼ਨਰੀ ਤਿਆਰ ਹੋ ਜਾਂਦੀ ਹੈ। ਇਸੇ ਏਜ ਗਰੁੱਪ ਦੇ ਵਿੱਚ ਬੱਚੇ ਸੰਵੇਦੀ ਅਨੁਭਵਾਂ ਨੂੰ ਉਤੇਜਿਤ ਕਰਨ ਲਈ ਵੱਖ-ਵੱਖ ਬਣਤਰਾਂ ਦੀ ਪੜਚੋਲ ਕਰਦੇ ਹਨ। ਜਿਹੜੀਆਂ ਸੈਂਸਰੀ ਐਕਸਪੀਰੀਐਂਸਿਸ ਜਿਹੜੇ ਹਨ, ਉਹਨਾਂ ਨੂੰ ਸਟਿਮੂਲੇਟ ਕਰਨ ਦੇ ਲਈ ਉਹ ਨਰਮ, ਸਖਤ, ਖੁਰਦਰਾ, ਮੁਲਾਇਮ ਚੀਜ਼ਾਂ ਨੂੰ ਛੂਹ ਕੇ ਇਸ ਸਾਰੇ ਦੀ ਪੜਚੋਲ ਕਰਨੀ ਵੀ ਸ਼ੁਰੂ ਕਰ ਦਿੰਦੇ ਹਨ। ਸੋ ਅਗਲੀ ਸਟੇਜ ਜਿਹੜੀ ਹੈ ਜੀਨ ਪਿਆਜੇ ਦੇ ਬੌਧਿਕ ਵਿਕਾਸ ਦੇ ਸਿਧਾਂਤ ਦੀ, ਉਹ ਹੈ ਪ੍ਰੀ ਆਪਰੇਸ਼ਨਲ ਸਟੇਜ, ਜਿਹੜੀ ਕਿ 2 ਤੋਂ 7 ਸਾਲ ਦੇ ਦਰਮਿਆਨ ਇਸ ਨੂੰ ਮੰਨਿਆ ਜਾਂਦਾ ਹੈ। ਇਸ ਉਮਰ ਦੇ ਵਿੱਚ ਕਲਪਨਾ ਅਤੇ ਪ੍ਰਤੀਕਾਤਮਕ ਸੋਚ ਨੂੰ ਉਤਸ਼ਾਹਿਤ ਕਰਨ ਲਈ ਦਿਖਾਵਾ ਖੇਡ ਜਿਹੜੀ ਹੈ, ਉਹਦੇ ਵਿੱਚ ਬੱਚੇ ਸ਼ਾਮਲ ਹੁੰਦੇ ਹਨ। ਦਿਖਾਵਾ ਖੇਡ ਬੜੇ ਦੇਖੇ ਹਨ ਤੁਸੀਂ ਇਹ ਬੱਚਿਆਂ ਨੂੰ ਖੇਡਦਿਆਂ। ਦਿਖਾਵਾ ਖੇਡਾਂ ਕਦੀ ਉਹ ਘਰ ਘਰ ਖੇਡਦੇ ਹਨ, ਕਦੀ ਉਹ ਰਸੋਈ ਬਣਾ ਕੇ ਬੈਠ ਜਾਂਦੇ ਹਨ, ਕਦੀ ਉਹ ਡਾਕਟਰ ਡਾਕਟਰ ਖੇਡਦੇ ਹਨ, ਇੱਕ ਡਾਕਟਰ ਬਣ ਜਾਂਦਾ ਹੈ, ਇੱਕ ਮਰੀਜ਼ ਬਣ ਜਾਂਦਾ ਹੈ। ਕਦੀ ਕਦੀ ਉਹ ਸਕੂਲ ਸਕੂਲ ਖੇਡਦੇ ਹਨ, ਟੀਚਰ ਟੀਚਰ ਖੇਡਦੇ ਹਨ ਕਿ ਇੱਕ ਜਣਾ ਬਲੈਕ ਬੋਰਡ 'ਤੇ ਲਿਖਣਾ ਸ਼ੁਰੂ ਕਰ ਦਿੰਦਾ ਹੈ, ਇੱਕ ਨੂੰ ਮੂਹਰੇ ਬਾਕੀਆਂ ਨੂੰ ਬਿਠਾ ਲੈਂਦੇ ਹਨ। ਸੋ ਇਹ ਸਾਰੀਆਂ ਖੇਡਾਂ ਨੂੰ ਅਸੀਂ ਦਿਖਾਵਾ ਖੇਡਾਂ ਜਾਂ ਪ੍ਰੀਟੈਂਡ ਗੇਮਸ ਕਹਿੰਦੇ ਹਾਂ। ਇਹਦੇ ਵਿੱਚ ਕੀ ਕਰਦੇ ਹਨ ਬੱਚੇ ਕਿ ਉਹ ਇਮੈਜੀਨੇਸ਼ਨ ਕਰਦੇ ਹਨ, ਕਿਉਂਕਿ ਡਾਕਟਰ ਨੂੰ ਥੋੜ੍ਹਾ ਬਹੁਤ ਦੇਖ ਚੁੱਕੇ ਹਨ, ਟੀਚਰ ਨੂੰ ਵੀ ਦੇਖ ਚੁੱਕੇ ਹਨ, ਉਹ ਮਾਪਿਆਂ ਨੂੰ ਵੀ ਦੇਖਦੇ ਹਨ ਔਰ ਉਸ ਤਰ੍ਹਾਂ ਦੀ ਨਕਲ ਕਰਨ ਦੀ ਕੋਸ਼ਿਸ਼ ਕਰਦੇ ਹਨ। ਔਰ ਇੱਕ ਹੋਰ ਹੈ ਕਿ ਉਹਨਾਂ ਨੇ ਪ੍ਰਤੀਕ ਜਿਹੜੇ ਹਨ ਉਹਨਾਂ ਲਈ ਚੁਣ ਲਏ ਹਨ ਕਿ ਬਲੈਕ ਬੋਰਡ ਹੈ, ਚੌਕ ਹੈ, ਪੈਨ ਹੈ, ਇਹ ਟੀਚਰ ਦੇ ਪ੍ਰਤੀਕ, ਸਟੈਥੋਸਕੋਪ ਹੈ, ਥਰਮੋਮੀਟਰ ਹੈ ਡਾਕਟਰ ਦੇ। ਘਰ ਦੇ ਕੰਮਾਂ ਦੇ ਵਿੱਚ ਰਸੋਈ ਹੈ, ਭਾਂਡੇ ਹਨ, ਇਹ ਘਰ ਦੇ ਜਿਹੜੇ ਮਾਤਾ ਪਿਤਾ ਹਨ ਉਹਨਾਂ ਦੇ ਪ੍ਰਤੀਕ ਹੋ ਸਕਦੇ ਹਨ। ਸੋ ਇਸ ਤਰੀਕੇ ਦੇ ਨਾਲ ਉਹ ਜਿਹੜੇ ਹਨ ਆਪਣੇ ਕਲਪਨਾ ਅਤੇ ਪ੍ਰਤੀਕਾਤਮਕ ਸੋਚ ਨੂੰ ਡਿਵੈਲਪ ਕਰਦੇ ਹਨ ਇਸ ਉਮਰ ਦੇ ਇਸ ਗਰੁੱਪ ਦੇ ਵਿੱਚ। ਉਸ ਤੋਂ ਅਗਲਾ ਗਰੁੱਪ ਜਿਹੜਾ ਸਾਡੇ ਕੋਲ ਪੜਾਅ ਹੈ ਇਸ ਸਿਧਾਂਤ ਦਾ, ਉਹ ਹੈ ਕੰਕਰੀਟ ਆਪਰੇਸ਼ਨਲ ਸਟੇਜ, 7 ਤੋਂ 11 ਸਾਲ। ਇਸ ਦੇ ਵਿੱਚ ਉਹ ਵਸਤੂਆਂ ਦੀ, ਕਹਿੰਦੇ ਹੁੰਦੇ ਹਨ, ਕੁਝ ਅਸਲੀ ਸੰਸਾਰ ਦੀਆਂ ਸਮੱਸਿਆਵਾਂ ਨੂੰ ਹੱਲ ਕਰਨਾ ਸਿੱਖਦੇ ਹਨ ਔਰ ਉਹਦੇ ਵਿੱਚ ਸੁਰੱਖਿਅਣ, ਉਲਟਾਪਣ, ਲੜੀਬੱਧ, ਵਿਕੇਂਦਰੀਕਰਨ, ਇਹ ਜਿਹੜੇ ਗੁਣ ਹਨ ਪਦਾਰਥਾਂ ਦੇ, ਉਸ ਨੂੰ ਵੀ ਸਿੱਖਦੇ ਹਨ। ਕੰਜ਼ਰਵੇਸ਼ਨ, ਰਿਵਰਸਿਬਿਲਟੀ, ਸੀਰੀਏਸ਼ਨ, ਡੀਸੈਂਟਰਿੰਗ। ਦੇਖਦੇ ਹਾਂ ਕੀ ਹੈ ਇੱਕ ਇੱਕ ਕਰਕੇ ਇਹਨੂੰ। ਪਹਿਲਾ ਹੈ ਸਾਡੇ ਕੋਲ ਕੰਜ਼ਰਵੇਸ਼ਨ। ਕੰਜ਼ਰਵੇਸ਼ਨ ਦਾ ਮਤਲਬ ਹੈ ਕਿ ਆਕਾਰ ਜਾਂ ਸ਼ਕਲ ਬਦਲਣ ਨਾਲ ਪਦਾਰਥ ਦੀ ਮਾਤਰਾ ਨਹੀਂ ਬਦਲਦੀ। ਇਹਨੂੰ ਅਸੀਂ ਸੁਰੱਖਿਆ ਦਾ ਨਿਯਮ ਕਹਿੰਦੇ ਹਾਂ। ਪਹਿਲਾਂ ਪਹਿਲਾਂ ਬੱਚਿਆਂ ਨੂੰ ਲੱਗਦਾ ਹੈ ਕਿ ਜਿਹੜੀਆਂ ਆਕਾਰ ਵਿੱਚ ਲੰਬੀਆਂ ਚੀਜ਼ਾਂ ਹਨ ਉਹ ਸ਼ਾਇਦ ਵੱਧ ਹੋਣਗੀਆਂ, ਜਿਹੜੀਆਂ ਛੋਟੀਆਂ ਹਨ ਉਹ ਘੱਟ ਹੋਣਗੀਆਂ, ਲੇਕਿਨ ਫਿਰ ਹੌਲੀ ਹੌਲੀ ਉਹ ਸਿੱਖ ਜਾਂਦੇ ਹਨ ਕਿ ਆਕਾਰ ਜਾਂ ਸ਼ਕਲ ਬਦਲਣ ਨਾਲ ਪਦਾਰਥ ਦੀ ਮਾਤਰਾ ਨਹੀਂ ਬਦਲਦੀ, ਔਰ ਉਹ ਆਇਤਨ ਦੀ ਵੀ ਹੋ ਸਕਦੀ ਹੈ, ਉਹ ਗਿਣਤੀ ਬਾਰੇ ਵੀ ਹੋ ਸਕਦੀ ਹੈ, ਔਰ ਉਹ ਪਦਾਰਥ ਦੀ ਕੁੱਲ ਮਾਤਰਾ ਬਾਰੇ ਹੋ ਸਕਦੀ ਹੈ, ਲੰਬਾਈ ਬਾਰੇ ਹੋ ਸਕਦੀ ਹੈ। ਸੋ ਇਹ ਕਨਫਿਊਜ਼ਨ ਉਹਨਾਂ ਦੇ ਦਿਮਾਗ 'ਚੋਂ ਨਿਕਲਣਾ ਸ਼ੁਰੂ ਹੋ ਜਾਂਦਾ ਹੈ ਕਿ ਵਸਤੂਆਂ ਦੇ ਵਿੱਚ ਪਦਾਰਥ ਦੀ ਮਾਤਰਾ ਸੁਰੱਖਿਅਤ ਰਹਿੰਦੀ ਹੈ, ਉਹ ਘਟਦੀ ਵੱਧਦੀ ਨਹੀਂ ਹੈ, ਸ਼ਕਲਾਂ ਉਹਨਾਂ ਦੀਆਂ ਬਦਲ ਸਕਦੀਆਂ ਹਨ। ਸੀਰੀਏਸ਼ਨ, ਲੜੀਬੱਧ, ਜਿੱਦਾਂ ਸ਼ਬਦ ਤੋਂ ਹੀ ਹੈ ਕਿ ਵਸਤੂਆਂ ਨੂੰ ਲੜੀਬੱਧ ਕਰਨਾ, ਉਹ ਸਿੱਖ ਜਾਂਦੇ ਹਨ। ਕਾਹਦੇ ਆਧਾਰ 'ਤੇ? ਕੁਛ ਉਹਨਾਂ ਦੇ ਵਿਸ਼ੇਸ਼ ਗੁਣਾਂ ਦੇ ਆਧਾਰ 'ਤੇ। ਉਹ ਉਚਾਈ ਹੋ ਸਕਦੀ, ਭਾਰ ਹੋ ਸਕਦਾ, ਆਕਾਰ ਹੋ ਸਕਦਾ, ਰੰਗ ਹੋ ਸਕਦਾ, ਸ਼ਕਲ ਹੋ ਸਕਦੀ, ਹੋਰ ਵੀ ਕੋਈ ਵਿਸ਼ੇਸ਼ਤਾ ਹੋ ਸਕਦੀ ਹੈ, ਤਾਂ ਜੋ ਉਹ ਉਹਨਾਂ ਨੂੰ ਲੜੀਬੱਧ ਕਰ ਸਕਣ, ਕਿਸੇ ਇੱਕ ਸੀਰੀਜ਼ ਦੇ ਵਿੱਚ ਅਲੱਗ-ਅਲੱਗ ਰੱਖ ਸਕਣ। ਇਸੇ ਤਰ੍ਹਾਂ ਰਿਵਰਸੀਬਿਲਟੀ ਦਾ ਮਤਲਬ ਕੀ ਹੈ? ਉਲਟਾਪਣ। ਉਹ ਸਮਝ ਜਾਂਦੇ ਹਨ ਕਿ ਪਦਾਰਥ ਆਪਣੀ ਸ਼ਕਲ ਬਦਲ ਸਕਦਾ ਹੈ ਤੇ ਮੁੜ ਕੇ ਪਹਿਲੀ ਸ਼ਕਲ ਵਿੱਚ ਵੀ ਆ ਸਕਦਾ ਹੈ। ਜਿਸ ਤਰ੍ਹਾਂ ਪਾਣੀ ਜੇ ਇਸ ਖੁੱਲ੍ਹੇ ਭਾਂਡੇ 'ਚ ਪਾਤਾ ਤੇ ਉਹ ਇਸ ਸ਼ਕਲ ਦਾ ਹੋ ਗਿਆ, ਜੇ ਲੰਬੇ 'ਚ ਪਾਤਾ ਤੇ ਉਹ ਇਸ ਸ਼ਕਲ ਦਾ ਹੋ ਗਿਆ, ਜੇ ਅਸੀਂ ਇਹਨੂੰ ਕਿਸੇ ਬੋਤਲ 'ਚ ਪਾ ਦਿੱਤਾ ਤੇ ਉਹ ਉਸ ਸ਼ਕਲ ਦਾ ਹੋ ਜਾਏਗਾ। ਔਰ ਮੁੜ ਕੇ ਅਸੀਂ ਉਸ ਨੂੰ ਪਹਿਲੀ ਸ਼ਕਲ 'ਚ ਵੀ ਲਿਆ ਸਕਦੇ ਹਾਂ, ਰਿਵਰਸ ਵੀ ਕਰ ਸਕਦੇ ਹਾਂ। ਮਿੱਟੀ ਹੈ, ਮਿੱਟੀ ਨੂੰ ਅਸੀਂ ਬੇਲ ਕੇ ਰੋਟੀ ਦੇ ਆਕਾਰ ਦਾ ਬਣਾ ਦਿੱਤਾ, ਇਕੱਠੀ ਕਰਕੇ ਫਿਰ ਉਸੇ ਤਰ੍ਹਾਂ ਦੀ ਬਣਾ ਦਿੱਤੀ। ਇਸੇ ਤਰ੍ਹਾਂ ਗਿਣਤੀ ਦੇ ਵਿੱਚ ਵੀ ਉਹਨਾਂ ਨੂੰ ਰਿਵਰਸੀਬਿਲਟੀ ਸਮਝ ਆ ਜਾਂਦੀ ਹੈ ਕਿ ਜਿਸ ਤਰ੍ਹਾਂ ਜੇ 5 ਤੇ 3 ਵਿੱਚ 8 ਜੋੜਨ ਤੇ 8 ਬਣਦੇ ਹਨ ਤੇ 8 ਚੋਂ 3 ਘਟਾਉਣ ਤੇ 5 ਵਾਪਸ ਵੀ ਆ ਜਾਂਦੇ ਹਨ। ਡੀਸੈਂਟਰਿੰਗ, ਵਿਕੇਂਦਰੀਕਰਨ ਦੀ ਕੀ ਵਿਸ਼ੇਸ਼ਤਾ ਹੈ ਕਿ ਪਹਿਲੀ ਸਟੇਜ ਦੇ ਉੱਤੇ ਬੱਚੇ ਕਿਸੇ ਇੱਕ ਚੀਜ਼ 'ਤੇ ਧਿਆਨ ਜ਼ਿਆਦਾ ਦਿੰਦੇ ਹਨ। ਜਿੱਦਾਂ ਲੰਬਾਈ 'ਤੇ ਜ਼ਿਆਦਾ ਦਿੱਤਾ ਤਾਂ ਉਹਨੂੰ ਲੱਗਦਾ ਹੈ ਕਿ ਇਹ ਚੀਜ਼ਾਂ ਵੱਡੀਆਂ ਹਨ, ਆਹ ਛੋਟੀਆਂ ਹੋ ਗਈਆਂ। ਸੋ ਇੱਕ ਚੀਜ਼ ਦੇ ਉੱਤੇ ਕੇਂਦਰਿਤ ਹਨ, ਸੈਂਟਰਿੰਗ ਹੋ ਗਈ। ਲੇਕਿਨ ਫਿਰ ਉਹ ਦੇਖਦੇ ਹਨ, ਨਹੀਂ, ਕਿਸੇ ਵੀ ਵਰਤਾਰੇ ਨੂੰ ਸਮਝਣ ਦੇ ਲਈ ਉਹ ਇੱਕੋ ਸਮੇਂ ਅਲੱਗ-ਅਲੱਗ ਸਥਿਤੀਆਂ ਦੇ ਕਈ ਜਿਹੜੀਆਂ ਸਥਿਤੀ ਹੈ ਉਸ ਦੀ ਕਈ ਪਹਿਲੂਆਂ ਨੂੰ ਇੱਕੋ ਸਮੇਂ ਵਿਚਾਰ ਕਰਨ ਦੀ ਯੋਗਤਾ ਰੱਖਦੇ ਹਨ ਕਿ ਹੁਣ ਇਹ ਲੰਬਾਈ ਦੇ ਨਾਲ ਨਾਲ ਚੌੜਾਈ ਵੀ ਦੇਖ ਰਹੇ ਹਨ, ਚੌੜਾਈ ਦੇ ਨਾਲ ਨਾਲ ਉਚਾਈ ਵੀ ਦੇਖ ਰਹੇ ਹਨ, ਇਸ ਲੰਬਾਈ ਦੇ ਨਾਲ ਨਾਲ ਉਹ ਗਿਣਤੀ ਵੀ ਦੇਖ ਰਹੇ ਹਨ ਕਿ ਗਿਣਤੀ ਤੇ ਉਨੀ ਹੈ, ਖੁੱਲ੍ਹੇ ਹੋ ਗਏ। ਸੋ ਇਸੇ ਨੂੰ ਅਸੀਂ ਕੀ ਕਹਿੰਦੇ ਹਾਂ, ਜਦੋਂ ਇੱਕੋ ਸਮੇਂ ਦੇ ਉੱਪਰ ਉਹ ਕਈ ਪਹਿਲੂਆਂ 'ਤੇ ਵਿਚਾਰ ਕਰਨ ਦੀ ਯੋਗਤਾ ਸਿੱਖ ਜਾਂਦੇ ਹਨ, ਉਸ ਨੂੰ ਅਸੀਂ ਵਿਕੇਂਦਰੀਕਰਨ ਦਾ ਨਾਮ ਦਿੰਦੇ ਹਾਂ। ਸੋ ਦੋਸਤੋ, ਅਗਲੀ ਸਟੇਜ ਹੈ ਫਾਰਮਲ ਆਪਰੇਸ਼ਨਲ ਸਟੇਜ, ਜਿਹੜੀ 11 ਸਾਲ ਤੋਂ ਮੰਨੀ ਗਈ ਹੈ ਜੀਨ ਪਿਆਜੇ ਅਨੁਸਾਰ, ਔਰ ਫਿਰ ਸਾਰੀ ਉਮਰ ਚੱਲਦੀ ਹੈ। ਔਰ ਇਸ ਦੇ ਵਿੱਚ ਕੀ ਹੈ? Discussing hypothetical scenarios to promote abstract thinking, ਅਮੂਰਤ ਸੋਚ ਨੂੰ ਉਤਸ਼ਾਹਿਤ ਕਰਨ ਲਈ ਕਾਲਪਨਿਕ ਦ੍ਰਿਸ਼ਾਂ ਦੀ ਚਰਚਾ ਕਰਨਾ।
ਟੇਢਾ ਮੇਢਾ ਜਿਹਾ ਲੱਗਦਾ, ਸ਼ਬਦ ਬੜੇ ਅਜੀਬ ਜਿਹੇ ਲੱਗਦੇ ਆ, ਲੇਕਿਨ ਬਹੁਤ ਹੀ ਮਜ਼ੇਦਾਰ ਹਨ, ਬਹੁਤ ਹੀ ਸਿੰਪਲ ਹਨ ਔਰ ਅਸੀਂ ਸਾਰਾ ਦਿਨ ਇਹੀ ਕੁਝ ਕਰਦੇ ਹਾਂ। 11 ਸਾਲ ਤੋਂ ਬਾਅਦ ਸਾਰੀ ਉਮਰ ਸਾਡੀ ਜਿਹੜੀ ਹੈ ਹਾਈਪੋਥੈਟੀਕਲ ਸਿਨੈਰੀਓਜ਼ ਅਸੀਂ ਬਣਾਉਂਦੇ ਰਹਿੰਦੇ ਹਾਂ ਔਰ ਐਬਸਟਰੈਕਟ ਥਿੰਕਿੰਗ ਨੂੰ ਅਸੀਂ ਉਤਸ਼ਾਹਿਤ ਕਰਦੇ ਰਹਿੰਦੇ ਹਾਂ। ਚਲੋ ਐਗਜ਼ਾਮਪਲ ਤੋਂ ਦੇਖਦੇ ਹਾਂ ਕਿ ਹਾਈਪੋਥੈਟੀਕਲ ਸਿਨੈਰੀਓ ਕੀ ਹੈ। ਕੁਝ ਨਹੀਂ ਹੈ, ਹਾਈਪੋਥੈਟੀਕਲ ਵਿਚਾਰ ਹੈ, ਮਨੋਕਲਪਿਤ ਵਿਚਾਰ, ਉਸ ਅਸੀਂ ਦ੍ਰਿਸ਼ ਚਿੱਤਰਣ ਕਰ ਲਿਆ। ਉਦਾਹਰਣ ਲਈ, ਸਹੂਲਤਾਂ ਨੂੰ ਦੇਖਦੇ ਹੋਏ ਹੋ ਸਕਦਾ ਹੈ ਅਸੀਂ ਸ਼ਹਿਰ ਵਿੱਚ ਰਹਿਣਾ ਸ਼ੁਰੂ ਕਰ ਦੇਣਾ ਹੈ। ਜੇ ਵੱਧ ਰੁੱਖ ਲਗਾਏ ਜਾਣ ਤਾਂ ਤਾਪਮਾਨ ਵਿੱਚ ਕਮੀ ਹੋ ਸਕਦੀ ਹੈ। ਸੋ ਇਹ ਮਨੋਕਲਪਿਤ ਵਿਚਾਰਾਂ ਦਾ ਇੱਕ ਦ੍ਰਿਸ਼ ਚਿੱਤਰਣ ਕਰ ਰਹੇ ਅਸੀਂ। ਕੀ ਹੋਵੇ ਜੇ ਅਸੀਂ ਚੰਦ ਤੇ ਪਿੰਡ ਵਸਾ ਲਈਏ? ਸੋ ਜਿਹੜੀ ਹਾਈਪੋਥੈਟੀਕਲ ਇਮੈਜੀਨੇਸ਼ਨ ਹੈ ਜਾਂ ਹਾਈਪੋਥੈਟੀਕਲ ਜਿਹੜੇ ਸਾਡੇ ਕੋਲ ਵਿਚਾਰ ਹਨ, ਉਹ ਇੱਕ ਚੀਜ਼ ਤੇ ਉਹਨਾਂ ਦੇ ਵਿੱਚ ਇੱਕੋ ਸਵਾਲ ਉੱਠਦਾ ਹੈ, ਕੀ ਹੋਵੇ ਜੇ, what if? ਔਰ ਸਾਰਾ ਦਿਨ ਸਾਡੇ ਦਿਮਾਗ ਵਿੱਚ ਇਹ ਸਵਾਲ ਉੱਠਦੇ ਰਹਿੰਦੇ ਹਨ ਸਮੱਸਿਆਵਾਂ ਨੂੰ ਹੱਲ ਕਰਨ ਲਈ, ਕੀ ਹੋਵੇ ਜੇ ਇੱਦਾਂ ਕਰ ਲਈਏ, ਕੀ ਹੋਵੇ ਜੇ ਉੱਦਾਂ ਕਰ ਲਈਏ। ਦੋਸਤੋ, ਜੇ ਅਸੀਂ ਇਤਿਹਾਸ 'ਤੇ ਝਾਤ ਮਾਰੀਏ ਤੇ ਸਾਰੀ ਮਨੁੱਖੀ ਜਿਹੜੀਆਂ ਖੋਜਾਂ ਹਨ ਉਹ ਇਸੇ ਵਿਚਾਰ ਦੇ ਉੱਤੇ ਨਿਰਭਰ ਕਰਦੀਆਂ ਹਨ। ਹਾਈਪੋਥੈਟੀਕਲ ਜਿਹੜੀ ਇਮੈਜੀਨੇਸ਼ਨ ਹੈ, ਹਾਈਪੋਥੈਟੀਕਲ ਸਿਨੈਰੀਓਜ਼ ਜਿਹੜੇ ਹਨ, ਉਹਨਾਂ ਨੇ ਹੀ ਮਨੁੱਖ ਨੂੰ ਇੱਥੇ ਤੱਕ ਲੈ ਕੇ ਆਂਦਾ ਹੈ। ਜੇਮਸ ਬੌਂਡ ਭਾਫ ਦੇ ਇੰਜਣ ਦੀ ਖੋਜ ਕਰਦਾ ਹੈ ਤੇ ਉਸ ਦੇ ਮਨ ਵਿੱਚ ਇੱਕ ਸਵਾਲ, ਇੱਕ ਹਾਈਪੋਥੈਟੀਕਲ ਸਿਨੈਰੀਓ ਪੈਦਾ ਹੁੰਦਾ ਹੈ, ਕੀ ਹੋਵੇ ਜੇ ਕੇਤਲੀ ਦੇ ਢੱਕਣ ਨੂੰ ਹਿਲਾਉਣ ਵਾਲੀ ਪਾਣੀ ਦੀ ਭਾਫ ਕਿਸੇ ਚੱਕੇ ਨੂੰ ਘੁਮਾਉਣਾ ਸ਼ੁਰੂ ਕਰ ਦੇਵੇ? ਐਬਸਟਰੈਕਟ ਥਿੰਕਿੰਗ, ਅਮੂਰਤ ਸੋਚ ਫਿਰ ਮੂਰਤ ਵਿੱਚ ਬਦਲ ਜਾਂਦੀ ਹੈ ਤੇ ਸਾਡੇ ਸਾਹਮਣੇ ਭਾਫ ਵਾਲਾ ਇੰਜਣ ਆ ਜਾਂਦਾ ਹੈ। ਧੰਨਵਾਦ ਜੀ, thanks. ਉਮੀਦ ਹੈ ਤੁਹਾਨੂੰ ਜੀਨ ਪਿਆਜੇ ਦਾ ਜਿਹੜਾ ਬੌਧਿਕ ਵਿਕਾਸ ਦਾ ਸਿਧਾਂਤ ਹੈ, ਕਾਫੀ ਹੱਦ ਤੱਕ ਅਸੀਂ ਉਸ ਨੂੰ ਸਮਝ ਸਕਦੇ ਹਾਂ। ਬਹੁਤ ਬਹੁਤ ਧੰਨਵਾਦ ਹੈ ਜੀ। ਇਸ ਵੀਡੀਓ ਨੂੰ ਬਾਕੀਆਂ ਨਾਲ ਸ਼ੇਅਰ ਕਰੋ ਤਾਂ ਕਿ ਉਹ ਵੀ ਇਸ ਦਾ ਲਾਭ ਉਠਾ ਸਕਣ। ਬਹੁਤ ਬਹੁਤ ਸ਼ੁਕਰੀਆ ਜੀ।